ਇਹ ਪਤਾ ਨਹੀਂ ਕੀ ਆ, ਕਿਵੇਂ ਬਣਿਆ, ਕਿਵੇਂ ਨਹੀਂ ਬਣਿਆ, ਕੁਦਰਤ ਦਾ ਕਰਿਸ਼ਮਾ ਹੀ ਆ। ਤੇ ਦੂਜੇ ਪਾਸੇ ਪਤਾ ਨਹੀਂ ਕਿੱਥੇ ਗਾਇਬ ਹੋ ਜਾਏਗੀ ਇਹ ਪਾਣੀ ਦੀ ਜਿਹੜੀ ਨਹਿਰ ਆ। ਇਹ ਆ ਦੇਖੋ ਜੀ, ਆ ਰਹੀ ਹੈ। ਤੇ ਇੱਧਰ ਆ ਕੇ ਦੇਖੋ, ਬਿਲਕੁਲ ਗਾਇਬ ਹੋ ਗਈ। ਤੇ ਇੱਧਰੋਂ ਆਹ ਪਾਣੀ ਆ, ਇੱਧਰ ਜਾ ਰਿਹਾ ਜੀ। ਤੇ ਸਾਹਮਣੇ ਦੇਖੋ, ਇਹਦੇ ਥੱਲਿਓਂ ਹੋ ਕੇ ਜਾਣਾ ਪਿਆ ਉਸਨੂੰ। ਆਹ ਦੇਖੋ ਜੀ, ਇੱਧਰੋਂ ਨਿਕਲੀ ਆ, ਦੇਖੋ ਥੱਲੇ ਦੀ ਹੋ ਕੇ ਨਿਕਲੀ ਆ। ਤੇ ਉਹ ਦੇਖੋ ਸਾਹਮਣੇ ਕਿੰਨੀ ਉੱਪਰ ਹੈ, ਉਹਨੂੰ ਥੱਲੇ ਹੋ ਕੇ ਆਣਾ ਪਿਆ। ਦੇਖੋ ਇਹਦੇ ਨੀਚੇ ਤੋਂ ਘੱਗਰ ਨੇ ਕਿਹਾ ਕਿ ਮੇਰੇ ਤੋਂ ਥੱਲੇ ਹੋ ਕੇ ਆਉਣਾ ਪੈਣਾ ਤੁਹਾਨੂੰ। ਤਾਂ ਦੇਖੋ ਸਾਹਮਣੇ ਆ ਰਿਹਾ। ਸਤਿ ਸ਼੍ਰੀ ਅਕਾਲ ਜੀ, ਅੱਜ ਤੁਹਾਨੂੰ ਕੁਦਰਤ ਦਾ ਇੱਕ ਕਰਿਸ਼ਮਾ ਹੀ ਕਹਿ ਸਕਦਾ ਦਿਖਾ ਰਹੇ ਆ। ਇੱਕ ਪਾਸੇ ਚੱਲ ਰਿਹਾ
ਆ ਭਾਖੜਾ ਚੱਲ ਰਹੀ ਆ
ਤੇ ਦੂਜੇ ਪਾਸੇ ਚੱਲ ਰਿਹਾ ਜਿਹਨੂੰ ਕਹਿੰਦੇ ਆਪਾਂ ਘੱਗਰ ਆ ਰਿਹਾ ਇਹਦੇ ਵਿੱਚ। ਦਿਖਾ ਦਿਓ ਇੱਧਰ, ਝੁੱਗੀ ਦਿਖਾ ਦਿਓ। ਪਰ ਕੁਦਰਤ ਦਾ ਕਰਿਸ਼ਮਾ ਇਹ ਹੈ ਕਿ ਕਿਹਾ ਜਾਂਦਾ ਕਿ ਉਸ ਸਮੇਂ ਜਿਹੜੀ
ਭਾਖੜਾ ਸੀ
ਉਹ ਜਾ ਰਹੀ ਸੀ, ਪਰ ਜਿਹੜਾ ਘੱਗਰ ਆ ਉਹ ਕਹਿ ਰਿਹਾ ਕਿ ਮੈਂ ਇੱਕ ਮਰਦ ਆ, ਮੇਰੇ ਉੱਪਰੋਂ
ਭਾਖੜਾ ਨਹੀਂ ਜਾ ਸਕਦੀ,
ਤੈਨੂੰ ਥੱਲੇ ਹੋ ਕੇ ਜਾਣਾ ਪੈਣਾ। ਤੇ ਮੈਂ ਤੁਹਾਨੂੰ ਦਿਖਾ ਰਿਹਾ ਇੱਕ ਕਰਿਸ਼ਮਾ, ਆਹ ਦੇਖੋ, ਆ ਜਾਓ, ਕਿਉਂਕਿ ਕੁਦਰਤ ਦੀਆਂ ਬਣਾਈਆਂ ਇਹ ਚੀਜ਼ਾਂ। ਆਹ ਦੇਖੋ ਜੀ, ਪਾਣੀ ਜਾ ਰਿਹਾ, ਦੇਖ ਸਕਦੇ ਹੋ। ਤੇ ਇਹ ਪਤਾ ਨਹੀਂ ਕੀ ਆ, ਕਿਵੇਂ ਬਣਿਆ, ਕਿਵੇਂ ਨਹੀਂ ਬਣਿਆ, ਕੁਦਰਤ ਦਾ ਕਰਿਸ਼ਮਾ ਹੀ ਆ। ਦੂਜੇ ਪਾਸੇ ਦਿਖਾਓ ਵੀਰੇ, ਆ ਜਾਓ, ਇੱਧਰੋਂ ਦਿਖਾਉਂਦੇ ਆਓ, ਕਿਉਂਕਿ ਪਤਾ ਲੱਗੇ ਨਾ। ਦੇਖੋ ਹੁਣ ਉਹ ਪਾਣੀ ਆ ਜਿਹੜਾ, ਦੇਖੋ ਆਹ ਪੁਲ ਆ, ਆਹ ਪਾਣੀ ਖਤਮ ਹੋ ਗਿਆ। ਦੇਖੋ ਹੁਣ ਪਾਣੀ ਜਾ ਰਿਹਾ, ਦੇਖੋ ਆ ਰਿਹਾ ਤੇ ਉਹ ਸਾਹਮਣੇ ਜਾ ਰਿਹਾ। ਦੇਖੋ ਕਿਵੇਂ ਰਸਤਾ ਬਣਾਇਆ, ਕਿਵੇਂ ਨਹੀਂ ਬਣਾਇਆ, ਇਹ ਤਾਂ ਹੁਣ ਰੱਬ ਜਾਣਦਾ। ਪਰ ਇਹੀ ਦੱਸਿਆ ਜਾ ਰਿਹਾ ਕਿ
ਘੱਗਰ ਨੇ ਕਿਹਾ ਕਿ ਮੈਂ ਇੱਕ ਮਰਦ ਆਂ,
ਮੇਰੇ ਉੱਪਰੋਂ ਨਹੀਂ ਜਾ ਸਕਦੀ, ਤੈਨੂੰ ਥੱਲੇ ਹੋ ਕੇ ਜਾਣਾ ਪੈਣਾ। ਤੇ ਆਹ ਦੇਖ ਸਕਦੇ ਹੋ ਤੁਸੀਂ, ਇੱਧਰ ਪਾਣੀ ਆ, ਕਾਲਾ ਪਾਣੀ ਆ, ਇੱਧਰੋਂ ਆ ਰਹੀ ਆ। ਆਹ ਦੇਖੋ ਸਾਹਮਣੇ ਪਾਣੀ ਆ ਜੀ, ਸਾਹਮਣੇ। ਆਹ ਦੇਖੋ ਜੀ, ਇਹ ਪਾਣੀ ਆ ਰਿਹਾ, ਦੇਖੋ ਜੀ, ਆਹ ਇੱਧਰੋਂ ਜਾ ਰਿਹਾ, ਧਿਆਨ ਨਾਲ ਦੇਖੋ ਜੀ। ਤੇ ਦੂਜੇ ਪਾਸੇ ਪਤਾ ਨਹੀਂ ਕਿੱਥੇ ਗਾਇਬ ਹੋ ਜਾਏਗੀ ਇਹ ਪਾਣੀ ਦੀ। ਇਹ ਆ ਦੇਖੋ ਜੀ, ਆ ਰਹੀ ਹੈ। ਤੇ ਇੱਧਰ ਆ ਕੇ ਦੇਖੋ ਬਿਲਕੁਲ ਗਾਇਬ ਹੋ ਗਈ। ਤੇ ਇੱਧਰੋਂ ਆਹ ਪਾਣੀ ਆ, ਇੱਧਰ ਜਾ ਰਿਹਾ ਜੀ। ਤੇ ਸਾਹਮਣੇ ਦੇਖੋ, ਇਹਦੇ ਥੱਲਿਓਂ ਹੋ ਕੇ ਜਾਣਾ ਪਿਆ ਉਸਨੂੰ।
ਆਹ ਦੇਖੋ ਜੀ, ਸਾਹਮਣੇ ਜਾ ਰਿਹਾ ਜੀ। ਹੁਣ ਤੁਸੀਂ ਇਹਨੂੰ ਕੁਦਰਤ ਦਾ ਕਰਿਸ਼ਮਾ ਕਹੋਗੇ ਜਾਂ ਕੀ ਕਹੋਗੇ, ਇਹ ਤਾਂ ਰੱਬ ਜਾਣਦਾ ਜੀ। ਪਰ ਸਾਨੂੰ ਇੱਥੇ ਆ ਕੇ ਪਤਾ ਲੱਗਿਆ, ਘਨੌਰ ਵਾਲੀ ਸਾਈਡ ਆ ਇਹ ਜਗ੍ਹਾ, ਜਿੱਥੇ ਦੇਖੋ ਕਿਹਾ ਜਾਂਦਾ ਕਿ ਘੱਗਰ ਨੇ ਆਪਣੇ ਉੱਪਰੋਂ ਨਹੀਂ ਲੰਘਣ ਦਿੱਤਾ। ਦੇਖੋ ਜੀ, ਆ ਦੇਖੋ ਪਾਣੀ ਆ ਰਿਹਾ। ਇਹ ਪੁਲ ਬਣੇ ਹੋਏ ਆ, ਦੇਖੋ ਇੱਧਰ ਵੀ ਪੁਲ ਬਣ ਰਿਹਾ। ਉਧਰੋਂ ਆ ਰਿਹਾ ਘੱਗਰ ਤੇ ਆ ਦੇਖੋ ਆਂਦੇ ਆਂਦੇ ਇੱਧਰ ਆ ਕੇ ਰਸਤਾ ਹੁੰਦਾ ਤੇ ਇਧਰੋਂ ਨਿਕਲੀ ਆ। ਦੇਖੋ ਥੱਲੇ ਦੀ ਹੋ ਕੇ ਨਿਕਲੀ ਆ ਤੇ ਉਹ ਦੇਖੋ ਸਾਹਮਣੇ। ਹੁਣ ਤੁਸੀਂ ਕੀ ਕਹੋਗੇ ਇਹ ਅਸੀਂ ਨਹੀਂ ਜਾਣਦੇ, ਪਰ ਇੱਥੇ ਆ ਕੇ ਸਾਨੂੰ ਪਤਾ ਲੱਗਿਆ ਕਿ ਗੱਲ ਇਦਾਂ ਹੀ ਸੀ ਕਿ ਘੱਗਰ ਨੇ ਕਿਹਾ ਕਿ ਇੱਕ ਮੈਂ ਮਰਦ ਆਂ, ਮੇਰੇ ਉੱਪਰੋਂ ਨਹੀਂ ਨਿਕਲ ਸਕਦੀ, ਤੈਨੂੰ ਥੱਲਿਓਂ ਜਾਣਾ ਪੈਣਾ। ਤਾਂ ਉਹੀ ਗੱਲ ਹੋਈ। ਦੇਖੋ ਇਹਦੇ ਥੱਲਿਓਂ, ਦੇਖੋ ਉੱਪਰ ਕਾਲਾ ਪਾਣੀ ਆ, ਇਹਦੇ ਥੱਲਿਓਂ ਹੋ ਕੇ ਉਹ ਉੱਪਰ ਹੋਈ ਆ। ਦੇਖੋ ਸਾਹਮਣੇ ਦਿਖਾ ਦਿੰਦਾ ਤੁਹਾਨੂੰ ਅੱਗੇ ਵੀ, ਦੇਖ ਸਕਦੇ ਹੋ ਤੁਸੀਂ। ਆ ਦੇਖੋ ਇਹ ਪਾਣੀ ਆ ਰਿਹਾ, ਇਹਦੇ ਥੱਲੇ ਹੋ ਕੇ ਜਾਣਾ ਪਿਆ। ਬਾਕੀ ਤੁਸੀਂ ਦੱਸੋ ਜੇ ਘਨੌਰ ਵਾਲੇ ਪਾਸੇ ਤੋਂ ਹੋ ਹਨਾ, ਸਾਨੂੰ ਦੱਸ ਸਕਦੇ ਹੋ ਤੁਸੀਂ ਵੀ ਇਹਦੀ ਸੱਚਾਈ ਕੀ ਹੈ ਜੇ ਤੁਹਾਨੂੰ ਪਤਾ। ਪਰ ਜਿੱਥੋਂ ਤੱਕ ਅਸੀਂ ਸੁਣਿਆ, ਇੱਥੇ ਆ ਕੇ ਬਾਈ ਨੇ ਦੱਸਿਆ ਇੱਕ ਨੇ, ਤਾਂ ਪਤਾ ਲੱਗਿਆ ਸਾਨੂੰ ਵੀ ਗੱਲ ਇਦਾਂ ਹੀ ਆ ਸਾਰੀ ਦੀ ਸਾਰੀ। ਦੇਖੋ। ਉਹ ਸਾਹਮਣੇ ਦੇਖੋ, ਉਹ ਆ ਰਹੀ ਆ, ਇਹਦੇ ਥੱਲਿਓਂ ਹੋ ਕੇ ਜਾਣਾ ਪਿਆ ਤੇ ਆ ਆਈ ਆ। ਦੇਖੋ ਜੀ, ਦੇਖੋ ਇਹ ਪਾਣੀ ਆ ਰਿਹਾ, ਇੱਧਰ ਨੂੰ ਆਇਆ, ਇਹ ਜਾ ਰਿਹਾ ਜੀ। ਦੇਖੋ ਸਾਹਮਣੇ ਦੇਖੋ ਆ ਰਹੀ ਆ, ਕਿੰਨੀ ਉੱਪਰ ਹੈ, ਉਹਨੂੰ ਥੱਲੇ ਹੋ ਕੇ ਆਣਾ ਪਿਆ। ਦੇਖੋ ਇਹਦੇ ਨੀਚੇ ਤੋਂ, ਜਦ ਕਿ ਸਿੱਧੀ ਆ ਸਕਦੀ ਸੀ ਉੱਪਰ ਨੂੰ, ਪਰ ਨਹੀਂ, ਘੱਗਰ ਨੇ ਕਿਹਾ ਕਿ ਮੇਰੇ ਤੋਂ ਥੱਲੇ ਹੋ ਕੇ ਆਉਣਾ ਪੈਣਾ ਤੁਹਾਨੂੰ। ਤਾਂ ਦੇਖੋ ਸਾਹਮਣੇ ਆ ਰਿਹਾ, ਤੇ ਆ ਪਾਣੀ ਆ, ਇਹਦੇ ਥੱਲਿਓਂ ਹੋ ਕੇ, ਥੱਲਿਓਂ ਹੋ ਕੇ ਆ ਦੇਖੋ ਸਿੱਧਾ ਇੱਧਰ ਨੂੰ ਜਾ ਰਿਹਾ। ਦੇਖੋ ਉਸ ਸਮੇਂ ਹਨਾ ਕਿਹਾ ਜਾਂਦਾ ਇਹ ਪੰਜਾਬ ਪੀਰਾਂ ਫਕੀਰਾਂ ਦੀ ਧਰਤੀ ਆ, ਇੱਥੇ ਆ ਕੇ ਪਤਾ ਲੱਗਦਾ ਵੀ ਹਾਂ ਹੈਗੀ ਆ ਚੀਜ਼। ਵੀਡੀਓ ਨੂੰ ਸ਼ੇਅਰ ਕਰ ਦਿਓ ਤਾਂ ਕਿ ਸਭ ਤੱਕ ਇਸ ਚੀਜ਼ ਨੂੰ ਪਹੁੰਚਾਇਆ ਜਾ ਸਕੇ ਕਿ ਆਹ ਦੇਖੋ ਪਾਣੀ ਨੇ ਆਪਣੇ ਉੱਪਰੋਂ ਪਾਣੀ ਨਹੀਂ ਲੰਘਣ ਦਿੱਤਾ, ਕਿਹਾ ਕਿ ਤੈਨੂੰ ਥੱਲੇ ਹੋ ਕੇ ਜਾਣਾ ਪੈਣਾ, ਤੇ ਉਹੀ ਗੱਲ ਹੋਈ ਹੈ ਜੀ। ਥੱਲਿਓਂ ਦੇਖੋ ਗਿਆ, ਸਾਹਮਣੇ ਤੋਂ ਆ ਰਿਹਾ ਤੇ ਹੁੰਦਾ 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 ਇਹ ਗਿਆ ਜੀ। ਦੇਖੋ ਇਹ ਚੀਜ਼ਾਂ ਹੁਣ ਰੱਬ ਜਾਣੇ ਜੀ ਕਦੋਂ ਕਿਵੇਂ ਕਦੋਂ ਬਣੀਆਂ ਹਨੀਆਂ, ਪਰ ਇਹ ਸਾਨੂੰ ਇੱਥੇ ਦੱਸਿਆ ਬਾਈ ਨੇ ਵੀ ਇਦਾਂ ਹੀ ਸੀ ਗੱਲ ਹਨਾ। ਬਾਕੀ ਤੁਸੀਂ ਦੱਸੋ ਇਸ ਏਰੀਏ ਦੇ ਹੋ ਤੇ ਵੀਡੀਓ ਨੂੰ ਸ਼ੇਅਰ ਕਰ ਦਿਓ ਤਾਂ ਕਿ ਸਭ ਤੱਕ ਇਸ ਚੀਜ਼ ਨੂੰ ਪਹੁੰਚਾਇਆ ਜਾ ਸਕੇ। ਦੇਖੋ ਆਹ ਪਾਣੀ ਜਾ ਰਿਹਾ, ਦੇਖੋ ਸਾਹਮਣੇ ਤੋਂ ਆ ਰਿਹਾ, ਉਧਰੋਂ ਸਿੱਧਾ ਨਹੀਂ ਆਇਆ, ਥੱਲਿਓਂ ਹੋ ਕੇ ਪਤਾ ਨਹੀਂ ਕਿਵੇਂ ਮਿੱਟੀ ਦੇ ਥੱਲੇ ਦੇਖੋ ਨਿਕਲੀ ਵੀ ਆ ਪਾਣੀ ਹਨਾ, ਥੱਲਿਓਂ ਹੋ ਕੇ ਫਿਰ ਇੱਧਰ ਗਿਆ ਜੀ। ਹੁਣ ਤੁਸੀਂ ਦੱਸੋ ਕੀ ਹੋ ਸਕਦਾ। ਵੀਡੀਓ ਨੂੰ ਸ਼ੇਅਰ ਕਰ ਦਿਓ ਜੀ। ਸਤਿ ਸ਼੍ਰੀ ਅਕਾਲ।